ਇੱਕ ਵਾਰ ਦੀ ਗੱਲ ਆ, ਇੱਕ ਮੁੰਡੇ ਨੇ ਆਪਦਾ ਪ੍ਰੋਡਕਸ਼ਨ ਹਾਊਸ ਸ਼ੁਰੂ ਕਰ ਲਿਆ ਤੇ ਪਰ ਉਹਦੇ 'ਚ ਦਿੱਕਤ ਉਹਨੂੰ ਇਹ ਪਈ ਵੀ ਉਹਦੇ ਕੋਲ ਕੋਈ ਬਾਹਲਾ ਬਜਟ ਨਹੀਂ ਸੀ ਹੈਗਾ। ਉਹ ਕਹਿੰਦਾ ਜੀ ਲੈ ਦੇ ਕੇ ਵੀ ਮੇਰੇ ਕੋਲੇ ਸਾਰਾ ਜਿਹੜਾ ਆਪਦਾ ਡੇਟਾ ਕੰਟੈਂਟ ਆ, ਉਹ ਸਟੋਰ ਕਰਨ ਲਈ ਬੱਤੀ ਜੀ ਬੀ ਆ। ਉਹਨੇ ਆਪਦਿਆਂ ਤੋਂ ਕਿਹਾ, ਕਹਿੰਦਾ ਵੀ ਜੀ ਤੁਹਾਡੇ ਲਵੇ ਇੱਕ ਸੌ ਅਠਾਈ ਜੀ ਬੀ ਦੇ ਵੀ ਮੈਮਰੀ ਕਾਰਡ ਨੇ, ਵੀ ਮੇਰੇ ਨਾਲੋਂ ਚੌਗਣੇ ਨੇ, ਦੇ ਦਿਓ। ਉਹ 'ਚੋਂ ਨਾ ਨੁੱਕਰ ਹੋਣ ਲੱਗ ਗਈ, ਉਹ ਚਲੋ ਚੁੱਪ ਕਰ ਗਿਆ। ਤੇ ਫਿਰ ਉਹ ਐਂ ਕਿਸੇ ਇਨਸਾਨ ਕੋਲੇ ਬੈਠਾ, ਉਹਨੇ ਆਪਦੀ ਦੁੱਖ ਭਰੀ ਕਹਾਣੀ ਦੱਸੀ। ਕਹਿੰਦਾ ਵੀ ਜੀ ਮੇਰੇ ਕੋਲੇ ਵੀ ਮੇਰੇ ਕੋਲ ਹੌਸਲਾ ਹੀ ਆ, ਕਹਿੰਦਾ ਵੀ ਪਰ ਪੈਸੇ ਨਹੀਂ ਹੈਗੇ ਵੀ ਮੈਂ ਵੀ ਆਪਦਾ ਜਿਹੜਾ ਡੇਟਾ ਹੈਗਾ ਵੀ ਮੈਂ ਉਹ ਜਮ੍ਹਾਂ ਕਰ ਲਾਂ ਤੇ ਵੀ ਲੋੜ ਪੈਣ ਤੇ ਇਹਨੂੰ ਵਰਤ ਲਾਂ। ਤੇ ਉਹ ਕਹਿੰਦਾ ਵੀ ਯਾਰ ਤੂੰ ਕਹਿੰਦਾ ਖੜ੍ਹ ਜਾ। ਉਹਨੇ ਫਟਾਫਟ ਆਪਦਾ ਮੋਬਾਇਲ ਖੋਲ੍ਹਿਆ ਤੇ ਮੋਬਾਇਲ ਖੋਲ੍ਹ ਕੇ ਇੱਕ ਸੌ ਅਠਾਈ ਤੋਂ ਚੌਗਣਾ ਪੰਜ ਸੌ ਬਾਰਾਂ ਜੀ ਬੀ ਦਾ ਮੈਮਰੀ ਕਾਰਡ ਉਹਨੂੰ ਦੇ ਦਿੱਤਾ। ਕਹਿੰਦੇ ਆਹ ਚੱਕ, ਕਹਿੰਦੇ ਤੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਹਿੰਦੇ ਗੱਲ ਕਰੀ, ਕਹਿੰਦੇ ਵੀ ਹੌਸਲਾ ਵੀ ਸਾਨੂੰ ਪਤਾ ਵੀ ਤੂੰ ਕੁਛ ਨਾ ਕੁਛ ਕਰ ਸਕਦਾ, ਵੀ ਤੂੰ ਇਹ ਚੱਕ ਸਟੋਰੇਜ ਵੀ। ਉਹ ਕਹਿੰਦਾ ਜੀ ਤੁਹਾਡਾ ਤਾਂ ਇਹ ਵੀ ਚਾਰ ਪੰਜ ਹਜ਼ਾਰ ਦੀ ਚੀਜ਼ ਆ, ਵੀ ਤੁਸੀਂ ਮੈਨੂੰ ਕਾਹਤੋਂ ਦਿੰਦੇ ਹੋਗੇ? ਉਹ ਕਹਿੰਦੇ ਨਹੀਂ, ਕਹਿੰਦੇ ਕਈ ਵਾਰੀ ਕਹਿੰਦੇ ਸਾਡਾ ਦਿਲ ਕਹਿੰਦਾ, ਜਿਵੇਂ ਦਿਲ ਕਹਿੰਦਾ ਵੀ ਅਸੀਂ ਉਵੇਂ ਕਰ ਦਿੰਦੇ ਹੈਗੇ, ਵੀ ਸਾਨੂੰ ਲੱਗਦਾ ਵੀ ਤੂੰ ਕੁਛ ਕਰ ਸਕਦਾ ਤੇ ਤੂੰ ਕਹਿੰਦੇ ਆਹ ਚੱਕ, ਕਹਿੰਦੇ ਮੈਮਰੀ ਕਾਰਡ ਵੀ ਤੂੰ ਆਪਦਾ ਡੇਟਾ ਜਮ੍ਹਾਂ ਕਰ ਲਿਆ ਕਰ। ਉਹਨੇ ਰੱਬ ਦਾ ਸ਼ੁਕਰ ਕਰਿਆ ਵੀ ਜੀ ਮੈਂ ਤਾਂ ਬੱਤੀ ਤੋਂ ਚੌਗਣਾ ਇੱਕ ਸੌ ਅਠਾਈ ਮੰਗਦਾ ਸੀਗਾ, ਪਰ ਤੁਸੀਂ ਇੱਕ ਸੌ ਅਠਾਈ ਤੋਂ ਵੀ ਚੌਗਣਾ, ਮਤਲਬ ਟੋਟਲ ਅੱਠ ਗੁਣਾ ਕਹਿੰਦਾ ਮੈਨੂੰ ਚੀਜ਼ ਦੇ ਦਿੱਤੀ, ਧੰਨਵਾਦ ਕਹਿੰਦਾ ਮਾਲਕ ਤੁਹਾਡਾ ਬਹੁਤ ਬਹੁਤ। ਤੇ ਉਹ ਤੋਂ ਬਾਅਦ ਕਹਿੰਦੇ ਦੱਸਦੇ ਨੇ ਵੀ ਉਹ ਮੁੰਡੇ ਨੇ ਖਾਸਾ ਖਾਸਾ ਲੰਬਾ ਚਿਰ ਚੀਜ਼ਾਂ ਨੂੰ ਚਲਾਇਆ ਤੇ ਰੱਬ ਕਹਿੰਦੇ ਵੀ ਮਿਹਰ ਕਰ ਰਿਹਾ ਸੀਗਾ ਉਹ ਉਸ ਹਿਸਾਬ ਨਾਲ। ਤੇ ਬਾਕੀ ਮੁੱਕਦੀ ਗੱਲ ਇੱਥੇ ਆ ਜਾਂਦੀ ਆ ਵੀ ਜੇ ਉਹ ਚੀਜ਼ ਨੂੰ ਮੰਨ ਲਓ ਵੀ ਉਹਨੂੰ ਮੈਮਰੀ ਕਾਰਡ ਨਾ ਮਿਲਦਾ, ਉਹਦਾ ਸ਼ਾਇਦ ਉੱਥੇ ਕੰਮ ਰੁਕ ਜਾਂਦਾ। ਉਹਦੇ ਕਿਸੇ ਦੇ ਅੰਦਰੋਂ ਮੰਨ ਲਓ ਚੀਜ਼ ਨਿਕਲ ਆਈ ਵੀ ਆਪਾਂ ਇਹਦੀ ਮਦਦ ਕਰ ਦਿੰਦੇ ਹਾਂ। ਤਾਂ ਇਸ ਕਰਕੇ ਜੇ ਕਿਸੇ ਦਾ ਤੁਹਾਡਾ ਜੀਅ ਕਰਦਾ ਹੁੰਦਾ ਵੀ ਆਪਾਂ ਉਹਦੀ ਮਦਦ ਕਰਦੇ, ਤੁਹਾਡੇ ਲਵੇ ਬਹੁਤ ਜੁਗਾੜ ਹੋਵੇ, ਤਾਂ ਮਦਦ ਕਰਨ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਕਈ ਵਾਰੀ ਕੋਈ ਲੋੜਵੰਦ ਹੁੰਦਾ ਗਾ ਸਾਹਮਣੇ।